ਅੱਜ ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਹੁਣ ਨਿਊ ਈਅਰ ਆ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਸੈਲੀਬ੍ਰੇਸ਼ਨਸ ਵੀ ਹੋਣੇ ਹੈ, ਕਈ ਸਾਰੇ ਪ੍ਰੋਗਰਾਮਸ ਹੋਣੇ ਹੈ। ਤਾਂ ਉਹਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਤੇ ਉਹ ਅੰਡਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਵਿੱਚ ਪੁਲਿਸ ਦਾ ਤੇ ਕਾਨੂੰਨ ਦਾ ਡਰ ਰੱਖਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ।
ਸਰ, ਕਿੱਥੋਂ ਸ਼ੁਰੂ ਕੀਤਾ ਵਾ, ਕਿਹੜੀ ਕਿਹੜੀ ਜਗ੍ਹਾ ਤੇ ਗਿਆ?
ਇਹ ਫਲੈਗ ਮਾਰਚ ਜਹਾਜ਼ ਚੌਕ ਤੋਂ ਸ਼ੁਰੂ ਕੀਤਾ ਗਿਆ ਹੈ। ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ, ਡਾਕਖਾਨਾ ਚੌਕ, ਲਾਇਬ੍ਰੇਰੀ ਚੌਕ ਤੋਂ ਬਾਕੀ ਸਾਰੀ ਥਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਬੱਬਰੀ ਬਾਈਪਾਸ ਤੇ ਜਾ ਰਿਹਾ। ਉੱਥੋਂ ਅੱਗੇ ਫਿਰ ਇਹਨਾਂ ਨੇ ਧਾਰੀਵਾਲ ਦੇ ਵਿੱਚ ਵੀ ਫਲੈਗ ਮਾਰਚ ਅਸੀਂ ਕੱਢਾਂਗੇ। ਧਾਰੀਵਾਲ ਤੋਂ ਬਾਅਦ ਦੀਨਾਨਗਰ ਤੇ ਕਲਾਨੌਰ ਜਿਹੜੇ ਸ਼ਹਿਰੀ ਏਰੀਆ ਹੈ, ਉੱਥੇ ਫੁੱਟ ਮਾਰਚ ਹੋਊਗਾ ਤੇ ਜਿਹੜਾ ਪਿੰਡ ਦਾ ਏਰੀਆ, ਉੱਥੇ ਗੱਡੀਆਂ ਦੇ ਵਿੱਚ ਮਾਰਚ ਕੱਢਿਆ ਜਾਏਗਾ।
ਇਹ ਸਰ, ਨਵੇਂ ਸਾਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਪਲਾਨ ਵਾ ਪੁਲਿਸ ਵੱਲੋਂ ਤਿਆਰ ਕੀਤਾ ਗਿਆ, ਕੋਈ ਹੁੱਲੜਬਾਜ਼ੀ ਨਾ ਕਰੇ, ਕਿੱਥੇ ਕਿੱਥੇ ਜਿਹੜੀ ਆ ਫੋਰਸ ਦੀ ਡਿਊਟੀ ਕੀਤੀ ਗਈ ਹੈ?
ਨਵੇਂ ਸ਼ਹਿਰ ਨੂੰ ਲੈ ਕੇ ਅਸੀਂ ਇੱਕ ਤੋਂ ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟਸ ਉੱਥੇ ਨਾਕੇਬੰਦੀ ਕਰਵਾ ਰਹੇ ਹਾਂ ਔਰ ਜਿਹੜੇ ਪੱਕੇ ਨਾਕੇ ਆ ਸਾਡੇ ਉੱਥੇ ਚੈਕਿੰਗ ਜਿਹੜੀ ਹੈ ਉਹ ਵੱਧ ਜਾਏਗੀ ਤਾਂ ਕਿ ਕੋਈ ਡਰਿੰਕ ਐਂਡ ਡਰਾਈਵਿੰਗ ਜਾਂ ਕੋਈ ਹੁੱਲੜਬਾਜ਼ੀ ਦਾ ਕੇਸ ਨਾ ਹੋਏ। ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ, ਜਿਹੜੇ ਪੀਓਜ਼ ਹੈਗੇ, ਅਬਸਕੌਂਡਰਸ ਹੈ, ਉਹਨਾਂ ਤੇ ਵੀ ਅਸੀਂ ਫਿਰ ਹੁਣ ਕਾਰਵਾਈ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੇ ਕ੍ਰਿਮੀਨਲਸ ਬਾਹਰ ਹੈ, ਚਾਹੇ ਉਹ ਪੀਓ ਹੈ, ਚਾਹੇ ਉਹ ਬਾਕੀ ਕੇਸਸ ਦੇ ਵਿੱਚ ਵਾਂਟਡ ਹੈ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਈਏ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਹੇ।
ਕੋਈ ਹੋਟਲ ਵੀ ਟ੍ਰੇਸ ਕੀਤੇ ਗਏ ਆ ਜਿੱਥੇ ਸੈਲੀਬ੍ਰੇਸ਼ਨ ਵਗੈਰਾ ਹੋਣਾ ਵਾ, ਉੱਥੇ ਜਿਹੜੀ ਫੋਰਸ ਤੈਨਾਤ ਕੀਤੀ ਗਈ ਹੈ?
ਉਹ ਵਾਲੇ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹੈ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਥੇ ਅਸੀਂ ਉੱਦਾਂ ਵੀ ਫੋਰਸ ਲਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵਧਾ ਰਹੇ ਹਾਂ, ਪੈਟਰੋਲਿੰਗ ਪਾਰਟੀਆਂ ਜਿਹੜੀ ਹੈ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈ, ਪੁਲਿਸ ਦੀ ਵਿਜ਼ਿਬਿਲਿਟੀ ਵਧਾਈ ਜਾ ਰਹੀ ਹੈ, ਜਿਸ ਕਰਕੇ ਫਲੈਗ ਮਾਰਚ ਵੀ ਅੱਜ ਕੱਢਿਆ ਜਾ ਰਿਹਾ ਤਾਂ ਕਿ ਮੈਕਸਿਮਮ ਜਿਹੜੀ ਫੋਰਸ ਹੈ ਹੁਣ ਉਹ ਦਫ਼ਤਰਾਂ ਦੇ ਵਿੱਚ ਨਾ ਰਹਿ ਕੇ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਵਿਜ਼ੀਬਲ ਰਹੇ।